ਸਾਨੂੰ ਕੌਣ ਦਬਾਉਣੇ? ਸਾਡੇ ਪਿੰਡ 'ਚ ਆਣ ਕੇ ਸਾਨੂੰ ਦਬਾਉਣ ਡਏ।
ਜਾਓ ਆਪਣੇ ਘਰਾਂ ਨੂੰ, ਜਾਓ, ਜਾਓ, ਓ ਜਾਓ, ਜਾਓ ਆਪਣੇ ਵੀਰ ਘਰਾਂ ਨੂੰ। ਜਾਓ, ਜਾਓ।
ਉਹ ਡਰੇਨੇ ਚੱਲੇ ਆ,
ਡਰੇਨੇ ਚੱਲੇ ਤੇ ਉਧਰ ਚਲੇ ਚੱਲਾਂਗੇ। ਉਹ ਡਰੇਨੇ ਚੱਲੇ ਆ।
ਐਨੂੰ ਸਿੱਧੇ ਹੋਏ ਨੇ ਆਪਾਂ।
ਇਹਦੇ ਕਿਉਂ ਲੋੜ ਪਈ ਆ?
ਹਾਂਜੀ, ਵੇਖੋ ਜੀ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੋ ਫਾਰਮ ਤੇ ਉੱਤਰ ਭਾਰਤ ਦੀਆਂ ਜਿਹੜੀਆਂ ਹੋਰ ਵੀ ਜਥੇਬੰਦੀਆਂ ਨੇ 200 ਪਲੱਸ, ਜਿਹੜਾ ਕਿ ਦਿੱਲੀ ਸੰਘਰਸ਼ 2 ਚੱਲ ਰਿਹਾ ਵਾ, ਜਿਹਦੇ ਵਿੱਚ ਪੰਜਾਬ ਤੋਂ।